ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ, ਨਾਲੇ ਟੈਸਟ ਕਾਫੀ ਨੇ ਉੱਥੇ, ਨਾਲੇ ਸਵੇਰੇ ਸਵਖਤੇ ਮਿਲ ਕੇ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਇੱਥੇ ਜਾਂ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ, RCMP ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ, ਤੇ ਕਾਫੀ ਮਿਹਨਤ ਕਰਨੀ ਪੈਂਦੀ ਆ।
ਬਹੁਤ ਬੇਟੀ ਹੋਣਹਾਰ ਸੀ, ਬਹੁਤ ਪੜ੍ਹਾਈ ਵਿੱਚ ਲਾਇਕ ਸੀਗੀ ਤੇ ਉਹ ਸੁਭਾਅ ਦੀ ਬਹੁਤ ਚੰਗੀ, ਬਹੁਤ ਵਧੀਆ ਸੁਭਾਅ ਸੀ, ਮਿਲ ਜੁਲ ਕੇ ਰਹੀਦਾ ਕੋਈ ਤੇ ਪਰ ਪੜ੍ਹਾਈ 'ਚ ਬਹੁਤ ਲਾਇਕ।
ਕਿੰਨੀ ਕੁ ਮਿਹਨਤ ਕਰਦੀ ਹੁੰਦੀ ਸੀ ਜਦੋਂ ਇੱਥੇ ਇੰਡੀਆ?
ਮਿਹਨਤ ਦਾ ਤਾਂ ਵੇਖੋ ਜੀ ਸਰ, ਕੋਈ ਮਿਹਨਤ ਦਾ ਤਾਂ ਕੋਈ ਬੰਨਾ ਹੀ ਨਹੀਂ ਨਾ, ਜਿੰਨੀ ਉਹ ਇੱਥੇ ਮਿਹਨਤ ਕਰਦੀ ਰਹੀ, ਜਿੱਥੋਂ ਤੱਕ ਆਪਾਂ ਵੇਖਦੇ ਰਹੇ ਇੱਥੇ ਬਹੁਤ ਜ਼ਿਆਦਾ ਉਹਨੇ ਮਿਹਨਤ ਕੀਤੀ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੀ ਧੀ ਗਜ਼ਲਦੀਪ ਕੌਰ ਨੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਸਰੀ ਸ਼ਹਿਰ ਦੀ RCMP police ਵਿੱਚ ਭਰਤੀ ਹੋ ਕੇ ਆਪਣੇ ਪਿੰਡ ਅਤੇ ਪਰਿਵਾਰ ਤੋਂ ਇਲਾਵਾ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਪਰਿਵਾਰ ਵਾਲੇ ਗਜ਼ਲਦੀਪ ਦੀ ਪੁਲਿਸ ਵਿੱਚ ਬਤੌਰ ਅਫਸਰ ਦੀ ਭਰਤੀ ਨੂੰ ਲੈ ਕੇ ਬਹੁਤ ਹੀ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਗਜ਼ਲਦੀਪ ਆਪਣੇ ਪਰਿਵਾਰ ਵਿੱਚ ਪੰਜਾਬ ਵਿੱਚ ਰਹਿੰਦੇ ਟਾਈਮ ਵੀ ਕਾਫੀ ਹੋਣਹਾਰ ਅਤੇ ਪੜ੍ਹਨ ਵਿੱਚ ਕਾਫੀ ਇੰਟੈਲੀਜੈਂਟ ਸੀ। ਗਜ਼ਲਦੀਪ ਦਾ ਟੀਚਾ ਸੀ ਕਿ ਕੈਨੇਡਾ ਦੀ ਪੁਲਿਸ ਵਿੱਚ ਸੇਵਾ ਨਿਭਾਉਣ ਦਾ ਸੀ, ਜੋ ਉਸਨੇ 9 ਸਾਲ ਬਾਅਦ ਆਪਣੀ ਇਸ ਖਵਾਹਿਸ਼ ਨੂੰ ਪੂਰਾ ਕੀਤਾ ਹੈ।
ਭੈਣ ਜੀ, ਗਜ਼ਲਦੀਪ ਦੀ ਪ੍ਰਾਪਤੀ ਦੇ ਉੱਤੇ ਕੀ ਮਹਿਸੂਸ ਕਰਦੇ ਹੋ ਬਤੌਰ ਉਹਦੀ ਮਾਤਾ ਹੋਣ ਤੇ?
ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ, ਉਹਦੀ ਮਿਹਨਤ ਰੰਗ ਲਿਆਈ ਹੈ। ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਬਾਬਾ ਜੋਗਾ ਸਿੰਘ ਜੀ ਦੀ, ਤਰਨਾ ਦਲ ਵਾਲਿਆਂ ਦੀ, ਉਹਨਾਂ ਦੀਆਂ ਅਰਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ। ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ। ਬਾਕੀ ਇਹਦਾ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਸੀ। ਉਹ ਡੋਲੀ ਮੈਡਮ, ਗੁਰਦੀਸ਼ ਮੈਡਮ, ਅਮਨਦੀਪ ਮੈਡਮ, ਉਹ ਬੜੇ ਇਹਦੇ ਤੋਂ ਇੰਪ੍ਰੈਸ ਹੁੰਦੇ ਸੀ ਕਿ ਬੜੀ ਇੰਟੈਲੀਜੈਂਟ ਆ, ਪੋਜੀਸ਼ਨ ਹੋਲਡਰ ਬੱਚਾ ਸਾਡਾ। ਜਦੋਂ ਇਹਨੂੰ ਜੰਪ ਕਰਾਇਆ ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਅ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ, ਤੁਸੀਂ ਇਹਦੀ ਪੋਜੀਸ਼ਨ ਡਾਊਨ ਕਰ ਦੇਣੀ ਆ। ਮੈਂ ਕਿਹਾ ਇਹ ਜ਼ਿੰਮੇਵਾਰੀ ਮੇਰੀ ਆ, ਮੈਂ ਮਿਹਨਤ ਕਰਾਉਂਗੀ ਤੇ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ। ਤੇ ਬਾਕੀ ਪੰਜ ਗ੍ਰਾਈਆਂ ਸਕੂਲ ਦਾ, ਗੁਰੂ ਹਰਿਰਾਏ ਇੰਟੈਲੀਜੈਂਟ ਰਹੀ ਸਕੂਲ ਅਕੈਡਮੀ ਜਿਹੜੀ ਆ, ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਆਉਣ 'ਚ।
ਬਹੁਤ ਜ਼ਿਆਦਾ ਗੱਲ, ਬਹੁਤ ਜ਼ਿਆਦਾ ਕੰਮ ਹੈ ਜੀ। ਤੇ ਚਲੋ ਇਲਾਕੇ ਦਾ ਮਾਣ ਕੀਤਾ, ਪਿੰਡ ਦਾ ਮਾਣ ਹੋਇਆ, ਪੰਜਾਬ ਦਾ ਮਾਣ ਹੋਇਆ ਵਾ। ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਧੀ ਨੇ ਏਡੇ ਤਕੜੇ ਅਹੁਦੇ ਤੇ ਉਹਦਾ ਲਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਹਾਂ, ਬੱਚੀ ਨੇ ਫਿਰ ਇਹ ਕਦੋਂ ਕੁ ਕੋਸ਼ਿਸ਼ ਕੀਤੀ ਕਿ ਮੈਂ ਪੁਲਿਸ ਦੇ ਵਿੱਚ ਜਾਵਾਂ, ਉਹ ਵੀ ਕੈਨੇਡਾ ਦੇ ਵਿੱਚ? ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੋ?
ਹਾਂਜੀ, ਉਹਦਾ ਦਿਖਦੀ ਹੈ, ਗੱਲਬਾਤ ਹੁੰਦੀ ਹੈ, ਦਿਖਦੀ ਗੱਲਬਾਤ।
ਪੰਜਵੀਂ ਸਕੂਲੇ ਪੜ੍ਹੇ ਆ ਤੇ ਉੱਥੋਂ ਮੁੜ ਕੇ ਬਾਅਦ 'ਚ ਬੇਰਨ ਕਾਲਜ ਨੇ ਲਾਏ 2 ਸਾਲ। ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕਨੇਡਾ ਦੀ ਤੇ ਪਹਿਲੋਂ ਬੇਟੀ ਗਈ, ਬਾਅਦ 'ਚ ਬੇਟਾ ਗਿਆ ਵਾ ਆਪਣੇ ਆਕਾਸ਼ਦੀਪ ਸਿੰਘ। ਇਹ ਆਪਣੇ ਥੋੜ੍ਹਾ ਲੇਟ ਗਿਆ 6 ਮਹੀਨੇ ਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ। ਏਅਰਪੋਰਟ 'ਤੇ ਪਹਿਲਾਂ ਜ਼ਿਆਦਾ ਜ਼ਿਆਦਾ ਰਹੀ ਹੈ ਸਾਡੀ ਗੁੱਡੀ ਤੇ ਉੱਥੋਂ ਮੁੜ ਕੇ ਬਾਅਦ 'ਚ ਚਲੋ ਜੀ ਉੱਥੋਂ ਬੜੀ ਪੁਲਿਸ ਕਹਿੰਦੀ ਮੈਂ ਜਾਣਾ ਵਾ। ਮੈਂ ਕਿਹਾ ਚਲੋ ਵਧੀਆ, ਪੁਲਿਸ ਟਰਾਈ ਕੀਤੀ ਤੇ ਬਹੁਤ ਵਧੀਆ ਆ। ਅੱਜ ਉਹਦੇ ਮਿਹਨਤ ਸਿਰ 'ਤੇ ਅਸੀਂ ਇੱਥੇ ਅੱਜ ਬੜੀ ਖੁਸ਼ੀ ਦੀ ਗੱਲ ਆ ਤੇ ਸਾਰਾ ਸਾਡਾ ਪਰਿਵਾਰ ਬੈਠਾ ਵਾ, ਸਾਡਾ ਬਹੁਤ ਧੰਨਵਾਦ।
ਆਕਾਸ਼ਦੀਪ, ਤੁਹਾਨੂੰ ਭੈਣ ਨੇ ਉੱਥੇ ਬੁਲਾਇਆ ਸੀ ਕਿ ਤੁਸੀਂ ਭੈਣ ਨੂੰ ਬੁਲਾਇਆ ਸੀ ਉੱਥੇ?
ਜੀ, ਆਪਣੇ ਆਪਣੇ ਬੇਸ ਤੇ ਗਏ ਜੀ।
ਨਹੀਂ, ਪਹਿਲਾਂ ਕੌਣ ਗਿਆ, ਮੇਰੇ ਕਹਿਣ ਦਾ ਮਤਲਬ?
ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਕੁ ਮਹੀਨੇ ਪਹਿਲਾਂ। ਉਹ ਗਈ ਸੀ I think ਦਸੰਬਰ 15 2015 ਵਿੱਚ ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਮੈਂ ਚਲਿਆ ਗਿਆ ਸੀ ਫਰਵਰੀ 16 ਵਿੱਚ। ਤੇ ਬਾਅਦ ਇਕੱਠੇ ਇਕੱਠੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵਿਨੀਪੈਗ ਤੇ ਉਹ ਗਈ ਸੀ ਸਰੀ ਸਿੱਧਾ ਹੀ। ਉੱਥੇ ਗ੍ਰੈਂਡ ਪੇਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ, ਸਾਬਕਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ, ਜਾ ਕੇ ਵਸ ਗਏ ਸੀ। ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਿੱਧਾ ਉਹਨਾਂ ਕੋਲ ਚਲੇ ਗਈ ਤੇ ਮੈਂ ਵਿਨੀਪੈਗ ਚਲਾ ਗਿਆ। ਮੈਂ ਵਿਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰ ਹੋ ਕੇ ਤੇ ਮੈਂ ਫਿਰ ਸਿੱਧਾ ਭੈਣ ਕੋਲ ਚਲਾ ਗਿਆ ਉੱਥੇ। ਹੁਣ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਇਕੱਠੇ ਰਹਿੰਦੇ ਉੱਥੇ।
ਨਾਲ ਉਹਦੇ ਹਸਬੈਂਡ।
ਨਾਲ
ਕਿੰਨੀ ਕਿੰਨੀ ਕੁ ਅਟੈਂਪਟ ਕੀਤੀ ਇਹਨੇ ਭਰਤੀ ਹੋਣ ਦੀ?
ਜੀ, ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਅਟੈਂਪਟ ਹੋਣ ਦੀ ਤੇ ਭਰਤੀ ਹੋਣ ਦੀ।
ਨਹੀਂ, ਸਿਲੈਕਸ਼ਨ ਜੇਲ੍ਹ 'ਚ ਕੀਤੀ।
ਇੱਕ ਵਾਰੀ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ, ਕਰੈਕਸ਼ਨ ਆਫੀਸਰ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋਰ ਰਹਿ ਗਿਆ ਸੀ। ਉਸ ਤੋਂ ਬਾਅਦ ਫਿਰ ਆਰਸੀਐਮਪੀ ਦਾ ਟਰਾਈ ਕੀਤਾ ਤੇ ਉਹਦੇ ਵਿੱਚ ਬਹੁਤ ਮਿਹਨਤ ਕੀਤੀ ਉਹਨੇ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ, ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਈ।
ਤੁਸੀਂ ਕੈਨੇਡਾ ਰਹਿੰਦੇ ਹੋ, ਤੁਸੀਂ ਤਾਂ ਬਿਹਤਰੀ ਜਾਣਦੇ ਹੋਵੋਗੇ ਕਿ ਉੱਥੇ ਦੀ ਪੁਲਿਸ ਦੇ ਵਿੱਚ ਭਰਤੀ ਹੋਣਾ ਕਿੰਨਾ ਕੁ ਆਸਾਨ ਹੈ?
ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ, ਨਾਲੇ ਟੈਸਟ ਕਾਫੀ ਨੇ ਉੱਥੇ, ਨਾਲੇ ਸਵੇਰੇ ਸਵਖਤੇ ਮਿਲ ਕੇ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਇੱਥੇ ਜਾਂ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ, ਆਰਸੀਐਮਪੀ ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇੱਕ ਉਹਨਾਂ ਨੇ ਸਕੇਜੂਲ ਦਿੱਤਾ ਹੁੰਦਾ ਕਿ 5 ਵਜੇ ਤੁਸੀਂ ਸਵੇਰੇ ਉੱਠਣਾ, 5 ਵਜੇ ਉੱਠਣਾ ਤੇ 10 ਵਜੇ ਤੁਸੀਂ ਸੌਣਾ, ਰਾਤ ਦੇ 10 ਵਜੇ। ਇਹ ਪੂਰਾ ਸਕੇਜੂਲ ਹੁੰਦਾ। ਜੇ ਲੇਟ ਹੋ ਗਏ ਤੁਸੀਂ, ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ, ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕਿ ਕਰੋ ਆਪ ਜਾ ਕੇ ਦੌੜ ਲਾ ਕੇ ਆਓ, 2 ਕਿਲੋਮੀਟਰ ਦੌੜ ਲਾਓ, ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਇਦਾਂ ਦੀ ਐਕਸਰਸਾਈਜ਼ ਕਰਨੀ ਆ।
ਫਿਜ਼ੀਕਲੀ ਟ੍ਰੇਨਿੰਗ ਕਾਫੀ ਟਫ ਆ।
ਹਾਂਜੀ, ਫਿਜ਼ੀਕਲ ਟ੍ਰੇਨਿੰਗ ਕਾਫੀ ਟਫ ਆ ਜੀ।
ਅੱਛਾ, ਉੱਥੇ ਪੁਲਿਸ ਦੀ ਡਿਊਟੀ ਕਿਵੇਂ ਦੀ ਹੈ? ਉਹ ਵੀ ਇੰਡੀਆ ਵਾਂਗ ਟਫ ਆ ਕਿ ਜਾਂ ਉੱਥੇ ਇੱਕ ਸ਼ਡਿਊਲ ਹੁੰਦਾ ਡਿਊਟੀ ਦਾ?
ਆ ਜੀ, ਕਾਫੀ ਟਫ ਆ ਉੱਥੇ। ਨਾਲੇ ਉਹੀ 12 ਘੰਟੇ ਦੀ ਸ਼ਿਫਟ ਹੁੰਦੀ ਉਹਨਾਂ ਦੀ, 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ, ਜਦੋਂ ਕਿਤੇ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋੜ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕਿ ਐਮਰਜੈਂਸੀ ਵਿੱਚ ਕਹਿੰਦੇ ਆ ਕਿ ਆਓ, ਤੁਹਾਨੂੰ ਲੋੜ ਵਾ ਹੋਰ। ਤੇ 12-12 ਘੰਟੇ ਦੀ ਹੁੰਦੀ ਆ ਉੱਥੇ ਵੀ। ਤੇ ਇਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ, ਫਿਰ 2-3 ਦਿਨ ਰਾਤ ਹੁੰਦੀ ਆ, 4-4 ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ ਸ਼ਿਫਟਾਂ।
ਉੱਥੇ ਫਿਰ ਕਨੇਡਾ ਦੀ ਪੁਲਿਸ ਵੀ ਪੰਜਾਬ ਪੁਲਿਸ ਵਾਂਗੂ ਫਰਲੋ ਵੱਜਦੀ ਹੈ ਕਿ ਨਹੀਂ?
ਨਹੀਂ ਜੀ, ਬਿਲਕੁਲ ਉੱਥੇ ਫਰਲੋ ਨਹੀਂ ਵੱਜਦੀ। ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰ ਇੱਕ ਪੁਲਿਸ ਤੋਂ ਹੁੰਦਾ ਵਾ ਤੇ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉੱਥੇ ਫਰਲੋ ਨਹੀਂ ਵੱਜ ਸਕਦੀ ਕੁਝ ਵੀ ਇਦਾਂ, ਨਾ ਹੀ ਉੱਤੇ ਥੱਲੇ ਕੁਝ ਵੀ ਨਹੀਂ ਹੋ ਸਕਦਾ।
ਅੰਡਰ ਸਰਵੇਲੀਅੰਸ ਆ ਸਾਰੇ ਹੈ।
ਹਾਂਜੀ, ਸਾਰੇ ਅੰਡਰ ਸਰਵੇਲੀਅੰਸ ਆ, ਕੁਝ ਵੀ ਗਲਤ ਨਹੀਂ ਹੁੰਦਾ ਉੱਥੇ।
ਚਾਚੀ ਹੋ ਕਿ ਤਾਈ ਹੋ?
ਹਾਂਜੀ, ਮੈਂ ਤਾਈ ਜੀ ਆ ਗਜ਼ਲਦੀਪ ਦੀ।
ਅੱਛਾ, ਤਾਈ ਜੀ ਨੂੰ ਵਧਾਈਆਂ ਜੀ ਬਹੁਤ ਬਹੁਤ।
ਹਾਂਜੀ, ਤੁਹਾਨੂੰ ਵੀ, ਸਾਰੇ ਮੀਡੀਆ ਵਾਲਿਆਂ ਨੂੰ, ਪਰਿਵਾਰ ਨੂੰ, ਸਭ ਨੂੰ, ਜੋ ਵੇਖ ਰਹੇ ਸਭ ਨੂੰ।
ਇਹ ਗਜ਼ਲ ਤੁਹਾਡੀ ਜਿਹੜੀ ਬੱਚੀ ਆ, ਇਹ ਪੜ੍ਹਨ ਨੂੰ ਕਿਵੇਂ ਸੀ? ਤੁਹਾਡੇ ਨਾਲ ਉਹਦਾ ਮੇਲ ਮਿਲਾਪ ਕਿੱਦਾਂ ਦਾ ਸੀਗਾ?
ਹਾਂਜੀ, ਬਹੁਤ ਬੇਟੀ ਹੋਣਹਾਰ ਸੀ, ਬਹੁਤ ਪੜ੍ਹਾਈ ਵਿੱਚ ਲਾਇਕ ਸੀਗੀ ਤੇ ਉਹ ਸੁਭਾਅ ਦੀ ਬਹੁਤ ਚੰਗੀ, ਬਹੁਤ ਵਧੀਆ ਸੁਭਾਅ ਸੀ, ਮਿਲ ਜੁਲ ਕੇ ਰਹੀਦਾ ਕੋਈ ਤੇ ਪੜ੍ਹਾਈ 'ਚ ਬਹੁਤ ਲਾਇਕ।
ਕਿੰਨੀ ਕੁ ਮਿਹਨਤ ਕਰਦੀ ਹੁੰਦੀ ਸੀ ਜਦੋਂ ਇੱਥੇ ਇੰਡੀਆ?
ਮਿਹਨਤ ਦਾ ਤਾਂ ਵੇਖੋ ਜੀ ਸਰ, ਕੋਈ ਮਿਹਨਤ ਦਾ ਤਾਂ ਕੋਈ ਬੰਨਾ ਹੀ ਨਹੀਂ ਨਾ, ਜਿੰਨੀ ਉਹ ਇੱਥੇ ਮਿਹਨਤ ਕਰਦੀ ਰਹੀ, ਜਿੱਥੋਂ ਤੱਕ ਆਪਾਂ ਵੇਖਦੇ ਰਹੇ ਇੱਥੇ ਬਹੁਤ ਜ਼ਿਆਦਾ ਉਹਨੇ ਮਿਹਨਤ ਕੀਤੀ ਹੈ। ਮਿਹਨਤ ਵੇਖੋ ਕੀਤੀ ਹੈ ਤੇ ਇੱਥੋਂ ਤੱਕ ਪਹੁੰਚੀ ਆ। ਮਿਹਨਤ ਕੀਤੀ ਤੇ ਏਡੇ ਵੱਡੇ ਮੁਕਾਮ ਤੇ ਇਸ ਟਾਈਮ ਤੇ ਪਹੁੰਚੀ। ਹਾਂਜੀ।
ਫਰਵਰੀ 'ਚ ਉਹਦੀ ਮੈਰਿਜ ਕੀਤੀ। ਸਾਰਾ ਹੀ।